ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Amardeep Banga. NOC, no objection certificate. No objection certificate ਯਾਨੀ ਕਿ NOC ਦੀ ਲੋੜ ਤਕਰੀਬਨ ਹਰ ਇੱਕ ਜਗ੍ਹਾ ਕਈ ਵਾਰੀ ਪੈਂਦੀ ਹੈ। ਤੇ ਅੱਜ ਦਾ ਜਿਹੜਾ ਗੱਲ ਦਾ ਵਿਸ਼ਾ ਆ, ਉਹ NOC ਬਾਰੇ ਹੈ। ਜਿਹੜੀਆਂ ਪਲਾਟਾਂ ਦੀਆਂ ਰਜਿਸਟਰੀਆਂ ਹੁੰਦੀਆਂ ਆ, ਜਦੋਂ ਵੀ ਕੋਈ ਆਪਾਂ ਪਲਾਟ ਖਰੀਦਦੇ ਆ ਜਾਂ ਆਪਾਂ ਕੋਈ ਵੀ ਮਕਾਨ ਬਣਾਉਂਦੇ ਆ, ਤਾਂ ਸਾਨੂੰ NOC ਦੀ ਲੋੜ ਪੈਂਦੀ ਹੈ। ਨਕਸ਼ਾ ਬਣਾਉਣ ਵਾਸਤੇ ਵੀ ਲੋੜ ਪੈਂਦੀ ਹੈ ਉਹਦੀ, ਤੇ ਜਦੋਂ ਆਪਾਂ ਆਪਣੀ ਰਜਿਸਟਰੀ ਕਰਾਉਣੀ ਹੁੰਦੀ ਹੈ ਤਾਂ ਉਹਦੇ ਵਾਸਤੇ ਵੀ ਜਿਹੜੀ NOC ਦੀ ਲੋੜ ਪੈਂਦੀ ਹੈ। ਪਿੱਛੇ ਜਿਹੇ NOC ਦਾ ਜਿਹੜਾ ਬੜਾ ਵੱਡਾ ਮਸਲਾ ਸੀਗਾ ਕਿ ਜਦੋਂ ਵੀ ਆਪਾਂ ਪਲਾਟ ਲੈਣਾ ਹੁੰਦਾ ਸੀਗਾ ਤਾਂ ਉਹ NOC ਤਹਿਸੀਲਦਾਰ ਸਾਹਿਬ ਮੰਗਦੇ ਸੀ ਵੀ ਇਹਦੀ ਪਲਾਟ ਦੀ NOC ਚਾਹੀਦੀ ਹੈ ਤਾਂ ਤੁਹਾਡੀ ਰਜਿਸਟਰੀ ਹੋਏਗੀ, ਨਹੀਂ ਤਾਂ ਨਹੀਂ ਹੋਊਗੀ। ਹੁਣ ਮਸਲਾ ਜਿਹੜਾ ਆ ਉਹ ਬੜਾ ਗੰਭੀਰ ਜਿਹਾ ਆ ਇਹ, ਜਿਹੜਾ ਆਮ ਪਬਲਿਕ ਦੇ ਨਾਲ ਜੁੜਿਆ ਆ। ਅਸੀਂ ਹੁਣ ਇਸ ਪੇਜ ਦੇ ਉੱਤੋਂ, ਮੈਂ ਆਪਣੇ ਇਸ ਪੇਜ ਦੇ ਉੱਤੋਂ, Amardeep Banga ਦੇ ਪੇਜ ਦੇ ਉੱਤੋਂ ਕੁਝ ਜਿਹੜੇ ਮਸਲੇ ਹੈਗੇ ਆ ਆਪਣੇ ਸਮਾਜ ਦੇ ਨਾਲ ਜੁੜੇ ਹੋਏ, ਜਿਹੜੇ ਸਰਕਾਰ ਦੇ ਨਾਲ ਜੁੜੇ ਹੋਏ ਨੇ, ਉਹਦਾ ਇੱਕ ਟਾਈਟਲ ਹੀ ਅਸੀਂ ਰੱਖ ਲਿਆ, ਸਰਕਾਰ, ਸੁਝਾਅ ਅਤੇ ਸ਼ਿਕਾਇਤ। ਵੀ ਸਰਕਾਰ ਨੂੰ ਆਪਾਂ ਦੱਸੀਏ ਵੀ ਸਾਡੀਆਂ ਮੁਸ਼ਕਲਾਂ ਕੀ ਹੈ, ਆਪਣੀਆਂ ਸ਼ਿਕਾਇਤਾਂ ਦੱਸੀਏ ਤੇ ਨਾਲ ਦੀ ਨਾਲ ਉਹਦਾ ਸੁਝਾਅ ਵੀ ਦਈਏ, ਕਿਉਂਕਿ ਸ਼ਿਕਾਇਤਾਂ ਬਹੁਤ ਨੇ ਪਰ ਜਿਹੜਾ ਸੁਝਾਅ ਆ ਉਹ ਵੀ ਬਹੁਤ ਜ਼ਰੂਰੀ ਹੈ। ਸੁਝਾਅ ਦੇਣ ਦੇ ਬਾਵਜੂਦ ਵੀ ਅਗਰ ਉਹਦਾ ਮਸਲਾ ਹੱਲ ਨਹੀਂ ਹੁੰਦਾ ਤਾਂ ਇਹ ਜਿਹੜੀ ਹੈ ਬਹੁਤ ਵੱਡੀ ਜਿਹੜੀ ਹੈ ਸਿਸਟਮ ਦੀ ਪ੍ਰੋਬਲਮ ਹੈ, ਤੇ ਉਹਦੇ ਲਈ ਵੀ ਆਪਾਂ ਨੂੰ ਕਿਸੇ ਤਰ੍ਹਾਂ ਇਕਜੁੱਟ ਹੋ ਕੇ ਗੱਲ ਕਰਨੀ ਹੀ ਪਊਗੀ। NOC ਦਾ ਜਿਹੜਾ ਮਸਲਾ ਆ, ਜਿਹੜੀਆਂ ਪਲਾਟਾਂ ਦੀਆਂ NOCਆਂ ਨੇ ਦੋਸਤੋ, ਜਿਹੜੇ ਜਿਹੜੇ ਬੰਦੇ ਨੇ ਪਲਾਟ ਲਿਆ ਹੋਊਗਾ ਉਹਨੂੰ ਜ਼ਰੂਰ ਪਤਾ ਹੋਊਗਾ ਕਿ NOC ਜਿਹੜੀ ਹੈ ਬਹੁਤ ਜ਼ਰੂਰੀ ਕਰ ਦਿੱਤੀ ਗਈ ਹੈ ਕਿ ਪਲਾਟ ਜਦੋਂ ਤੁਸੀਂ ਲੈਣਾ ਤਾਂ NOC ਹੋਣੀ ਚਾਹੀਦੀ ਹੈ। ਹੁਣ ਪਿੱਛੇ ਜਿਹੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਇਹ ਤਾਂ ਆਰਡਰ ਕਰ ਦਿੱਤੇ ਸੀਗੇ, ਇਹ ਤਾਂ ਕਹਿ ਦਿੱਤਾ ਸੀ ਵੀ NOC ਦੀ ਲੋੜ ਨਹੀਂ, ਤੁਸੀਂ ਆਪਣੇ ਜਿਹੜੇ ਪਲਾਟ ਦੀ ਰਜਿਸਟਰੀ ਜਿਹੜੀ ਆ ਤੁਸੀਂ ਕਰਾ ਸਕਦੇ ਆ ਵਿਦਆਊਟ NOC। ਹੁਣ ਹੋਇਆ ਕੀ ਕਿ ਉਹਨਾਂ ਦਿਨਾਂ ਦੇ ਵਿੱਚ ਜਦੋਂ ਇਹ ਆਰਡਰ ਪਾਸ ਕੀਤਾ ਗਿਆ, ਜਦੋਂ ਨੋਟੀਫਿਕੇਸ਼ਨ ਇਹ ਜਾਰੀ ਕੀਤਾ ਗਿਆ ਸੀ, ਤੇ ਕੁਝ ਲੋਕਾਂ ਨੇ ਫਿਰ ਪਲਾਟ ਜਿਹੜੇ ਆ ਉਹ ਰਜਿਸਟਰੀਆਂ ਕਰਵਾ ਲਈਆਂ, NOC ਤੋਂ ਬਗੈਰ ਹੋ ਵੀ ਗਈਆਂ।
ਪਰ NOC ਜਿਹੜੀ ਆ ਕੰਪਲੀਟਲੀ ਜਿਹੜਾ ਆ ਉਹ ਹੱਲ ਨਹੀਂ ਕੀਤਾ ਗਿਆ ਸਰਕਾਰ ਦੇ ਵੱਲੋਂ, ਸਗੋਂ ਜਿਸ ਬੰਦੇ ਨੇ ਪਲਾਟ ਲਿਆ ਉਹ ਹੋਰ ਜ਼ਿਆਦਾ ਫਸ ਗਿਆ। ਉਹ ਕਿੱਦਾਂ ਕਿ ਜਿਹੜੀ NOC ਆ ਉਹ ਅਗਰ ਤੁਸੀਂ ਮਾਲਕ ਜਿਹੜੇ 18 ਤੋਂ ਪਹਿਲਾਂ, 2018 ਤੋਂ ਪਹਿਲਾਂ ਦੇ ਅਗਰ ਤੁਸੀਂ ਮਾਲਕ ਹੈਗੇ ਆ, ਫਿਰ ਤੁਸੀਂ NOC ਜਿਹੜੀ ਉਸ ਪਲਾਟ ਦੀ ਲੈ ਸਕਦੇ ਆ। ਨਹੀਂ ਤਾਂ ਜੇਕਰ ਤੁਸੀਂ ਮਾਲਕ ਬਣ ਜਾਂਦੇ ਹੋ 2025 ਦੇ, ਤਾਂ ਤੁਸੀਂ NOC ਵੀ ਨਹੀਂ ਅਪਲਾਈ ਕਰ ਸਕਦੇ, ਕਿਉਂਕਿ ਅਜੇ ਤੱਕ ਜਿਹੜਾ NOC ਲੈਣ ਦਾ ਪ੍ਰਾਵਧਾਨ ਹੈ ਉਹ 2018 ਤੋਂ ਪਹਿਲਾਂ ਦਾ ਮਾਲਕ ਹੀ NOC apply ਕਰ ਸਕਦਾ ਸੀ। ਹੁਣ ਹੋਇਆ ਕੀ ਕਿ ਜਦੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ ਕਿ ਜਿਹੜੇ ਪਲਾਟ ਨੇ ਉਹ NOC ਦੀ ਲੋੜ ਨਹੀਂ ਹੈ, ਉਹ ਤੁਸੀਂ ਰਜਿਸਟਰੀ ਤੁਹਾਡੀ ਹੋ ਜਾਏਗੀ, ਹੋ ਵੀ ਗਈ। ਪਰ ਦਿੱਕਤ ਕਿੱਥੋਂ ਆਈ ਕਿ ਜਦੋਂ ਉਸ ਜਿਸ ਨੇ ਪਲਾਟ ਲਿਆ ਉਸ ਬੰਦੇ ਨੂੰ ਜਦੋਂ ਲੋੜ ਪਈ ਨਕਸ਼ੇ ਦੀ, ਨਕਸ਼ਾ ਬਣਵਾਉਣ ਦੀ, ਕਿਉਂਕਿ ਉਹਨੇ ਮਕਾਨ ਬਣਾਉਣਾ, ਜਦੋਂ ਮਕਾਨ ਬਣਾਉਣਾ ਹੈ ਤਾਂ ਕਮੇਟੀ ਘਰ ਜਾਣਾ ਪੈਂਦਾ, ਤਾਂ ਕਮੇਟੀ ਘਰ ਵਾਲੇ ਕਹਿੰਦੇ ਜੀ NOC ਲੈ ਕੇ ਆਓ। ਹੁਣ NOC ਤਾਂ ਉਸ ਪਲਾਟ ਦੀ ਹੈ ਨਹੀਂ, ਕਿਉਂਕਿ ਵਿਦਆਊਟ NOC ਜਿਹੜੀ ਹੈ ਉਹ ਰਜਿਸਟਰੀ ਹੋਈ ਹੋਈ ਹੈ। ਤੇ ਉਹ ਕਹਿੰਦੇ ਜੀ ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਸਰਕਾਰ ਦਾ ਕਿ ਅਸੀਂ NOC ਤੋਂ ਬਗੈਰ ਨਕਸ਼ਾ ਨਹੀਂ ਪਾਸ ਕਰ ਸਕਦੇ। ਤੇ ਫਿਰ ਜਿਹੜੇ ਬੰਦੇ ਨੇ ਪਲਾਟ ਖਰੀਦਿਆ ਹੁੰਦਾ ਉਹ ਤਾਂ ਫਸ ਗਿਆ। ਫਿਰ ਜਦੋਂ ਉਹਦੀ NOC ਉਹਦੀ ਹੈ ਹੀ ਨਹੀਂ ਪਲਾਟ ਦੀ, ਤਾਂ ਫਿਰ ਉਹ ਕਿੱਥੋਂ ਦਊਗਾ? ਫਿਰ ਉਹ ਅੱਕ ਕੇ ਕਹਿੰਦਾ ਜੀ ਚਲੋ ਦੱਸੋ, ਜਿੱਥੇ ਮੈਂ ਇੰਨਾ ਪੈਸਾ ਪਲਾਟ ਦੇ ਉੱਤੇ ਲਾਤਾ ਆ, ਤਾਂ ਫਿਰ ਮੈਂ ਹੁਣ ਮਕਾਨ ਤਾਂ ਆਪਾਂ ਬਣਾਉਣਾ ਹੀ ਆ, ਤਾਂ ਫਿਰ ਮੈਂ NOC ਆਪ ਲੈ ਲੈਂਦਾ। ਉਹ ਕਹਿੰਦੇ ਤੁਸੀਂ NOC ਵੀ ਨਹੀਂ ਅਪਲਾਈ ਕਰ ਸਕਦੇ, ਕਿਉਂਕਿ ਜੇ ਤੁਸੀਂ ਮਾਲਕ 18 ਤੋਂ ਪਹਿਲਾਂ ਦੇ ਹੁੰਦੇ, 2018 ਤੋਂ ਪਹਿਲਾਂ ਦੇ ਹੁੰਦੇ, ਫਿਰ ਤੁਸੀਂ NOC apply ਕਰ ਸਕਦੇ ਆ, ਨਹੀਂ ਤਾਂ ਤੁਸੀਂ NOC ਵੀ ਨਹੀਂ ਅਪਲਾਈ ਕਰ ਸਕਦੇ। ਹੁਣ ਜੇ ਉਹ ਬੰਦਾ NOC apply ਵੀ ਨਹੀਂ ਕਰ ਸਕਦਾ ਤੇ ਉਹ ਪਲਾਟ ਉਹਨੇ ਸਰਕਾਰ ਦੇ ਕਹੇ ਦੇ ਉੱਤੇ ਪਲਾਟ ਵੀ ਲੈ ਲਿਆ, NOC ਤੋਂ ਬਗੈਰ ਉਹਦੀ ਰਜਿਸਟਰੀ ਹੋ ਗਈ ਹੈ, ਤਾਂ ਉਹਦੇ ਵਿੱਚ ਉਹਦਾ ਕੀ ਕਸੂਰ ਆ? ਉਹ ਬੰਦਾ, ਉਹਦੇ ਲਈ ਤਾਂ ਉਹ ਜਿਹੜਾ ਆ, ਜਦੋਂ ਉਹ ਮਕਾਨ ਹੀ ਨਹੀਂ ਬਣਾ ਸਕਦਾ, ਉਹਦਾ ਨਕਸ਼ਾ ਹੀ ਨਹੀਂ ਕੋਈ ਪਾਸ ਹੋਣਾ ਆ, ਜਾਂ ਨਕਸ਼ਾ ਉਹ ਅਪਲਾਈ ਨਹੀਂ ਕਰ ਸਕਦਾ। ਜਿਹੜੇ ਆਪਣੇ ਆਰਕੀਟੈਕਟ ਵੀ ਆ, ਜਿਨ੍ਹਾਂ ਨੇ ਨਕਸ਼ਾ ਅਪਲਾਈ ਕਰਨਾ ਹੁੰਦਾ, ਉਹ ਵੀ ਕਹਿ ਦਿੰਦੇ ਆ ਕਿ ਨਹੀਂ ਜੀ, ਅਸੀਂ ਤੁਹਾਡਾ ਨਕਸ਼ਾ ਵੀ ਨਹੀਂ ਅਸੀਂ ਅਪਲਾਈ ਕਰ ਸਕਦੇ, ਕਿਉਂਕਿ ਰੂਲ ਹੀ ਹੈ ਨਹੀਂਗਾ ਤੇ NOC ਚਾਹੀਦੀ ਚਾਹੀਦੀ ਆ। ਫਿਰ ਉਹ NOC ਨਾ ਤਾਂ ਉਹ ਨਵੀਂ ਅਪਲਾਈ ਕਰ ਸਕਦਾ ਆਪਣੇ ਪਲਾਟ ਨੂੰ, NOC ਲੈ ਵੀ ਨਹੀਂ ਸਕਦਾ, ਤੇ ਉਸ ਤੋਂ ਬਾਅਦ ਉਹ ਉਹਦੇ ਤੇ ਮਕਾਨ ਵੀ ਨਹੀਂ ਬਣਾ ਸਕਦਾ, ਤਾਂ ਫਿਰ ਉਹ ਤਾਂ ਮਿੱਟੀ ਹੋ ਗਿਆ। ਉਹ ਤਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਜਿਹੜਾ ਆ ਉਹ ਦਿੱਕਤ ਵਾਲਾ ਕੰਮ ਹੋ ਗਿਆ। ਹੁਣ ਉਸ ਗੱਲ ਦੇ ਵਿੱਚ ਬੰਦੇ ਦਾ ਤਾਂ ਕੋਈ ਕਸੂਰ ਹੀ ਹੈ ਨਹੀਂਗਾ ਜਿਸ ਬੰਦੇ ਨੇ ਪਲਾਟ ਲਿਆ।
ਉਹਦੀ ਬਕਾਇਦਾ ਰਜਿਸਟਰੀ ਹੋਈ ਹੈ, ਉਹਨੇ ਰਜਿਸਟਰੀ ਫੀਸ ਭਰੀ ਹੈ ਤੇ ਬਕਾਇਦਾ ਜਿਹੜਾ ਆ ਉਹ ਇੰਤਕਾਲ ਚੜ੍ਹ ਜਾਂਦਾ ਆ ਉਹਦਾ ਪਲਾਟ ਦਾ, ਤਾਂ ਉਸ ਤੋਂ ਬਾਅਦ ਅਗਰ ਉਹਨੂੰ NOC ਨਹੀਂ ਮਿਲਦੀ ਤਾਂ ਇਹਦੇ ਵਿੱਚ ਦੱਸੋ ਕਸੂਰ ਕਿਹਦਾ ਹੈ? ਇਹ ਇੱਕ ਸ਼ਿਕਾਇਤ ਵੀ ਆ। ਹੁਣ ਸੁਝਾਅ ਸਾਡਾ ਇਹ ਆ ਸਰਕਾਰ ਨੂੰ ਕਿ ਤੁਸੀਂ NOC ਜਿਹੜੀ ਹੈ ਘੱਟੋ ਘੱਟ ਉਹ ਖੋਲ੍ਹ ਦਿਓ ਸਹੀ ਢੰਗ ਦੇ ਨਾਲ, ਆਰਾਮ ਦੇ ਨਾਲ ਲੋਕ ਜਿਹੜੇ ਆਪਣੇ ਪਲਾਟਾਂ ਦੀ NOC ਕਰਾਉਣ। ਉਹਦੇ ਨਾਲ ਸਰਕਾਰ ਨੂੰ ਵੀ ਫਾਇਦਾ ਹੋਊਗਾ, ਕਿਉਂਕਿ ਜਿਹੜੇ ਪੈਸੇ ਨੇ NOC ਦੇ ਉਹ ਸਰਕਾਰ ਨੂੰ ਆਉਣਗੇ। ਜੇ ਕੋਈ 2025 ਦਾ ਮਾਲਕ ਬਣ ਗਿਆ ਆ, ਜੇ ਉਹਦੀ ਕਿਸੇ ਕਾਰਨਵਸ਼ NOC ਨਹੀਂ ਹੋ ਪਾ ਰਹੀ, ਤਾਂ ਉਹਨੂੰ ਚਾਹੀਦਾ ਆ ਸਰਕਾਰ ਨੂੰ ਕਿ ਕਿਸੇ ਤਰ੍ਹਾਂ ਜਿਹੜਾ ਆ ਉਹ ਜ਼ਰੂਰ ਜਾਣੀ ਕਿ NOC ਉਹਨੂੰ ਦੇ ਦੇਣੀ ਚਾਹੀਦੀ ਆ। ਜੇ ਹੁਣ ਦੇਖੋ ਸਰਕਾਰ ਦੇ ਕਹੇ ਦੇ ਉੱਤੇ ਉਹ ਪਲਾਟ ਜਿਹੜੇ ਰਜਿਸਟਰੀਆਂ ਹੋਈਆਂ ਸੀਗੀਆਂ, ਤਾਂ ਇਸ ਕਰਕੇ NOC ਦਾ ਮਸਲਾ ਬਹੁਤ ਗੰਭੀਰ ਮਸਲਾ ਆ। ਲੋਕਾਂ ਦਾ ਲੱਖਾਂ ਰੁਪਈਆ ਜਿਹੜਾ ਆ ਉਹ ਮਿੱਟੀ ਹੋ ਰਿਹਾ ਆ। ਸੁਝਾਅ ਸਾਡਾ ਇਹ ਆ, ਇਹਨੂੰ ਖੋਲ੍ਹ ਦਿਓ, ਆਸਾਨ ਕਰ ਦਿਓ ਇਸ ਪ੍ਰਕਿਰਿਆ ਨੂੰ। ਤੁਸੀਂ ਕਹਿ ਹੀ ਦਿਓ ਭਾਈ ਤੁਸੀਂ NOC ਲੈ ਲਓ। ਜਿਹਨੇ ਇੰਨੇ ਪੈਸੇ ਲਾਉਣੇ ਹੁੰਦੇ ਆ ਉਹ 10, 20, 30 ਹਜ਼ਾਰ ਰੁਪਇਆ ਜਿਹੜਾ ਆ ਉਹ NOC ਲਈ ਵੀ ਲਾ ਸਕਦਾ ਆ। ਪਰ ਜਦੋਂ ਉਹਦੇ ਲਈ ਖੱਜਲ ਖੁਆਰ ਹੋਣਾ ਪੈਂਦਾ ਆ, ਫਿਰ ਲੋਕ ਗਾਲਾਂ ਵੀ ਕੱਢਦੇ ਆ, ਲੋਕ ਹਰਾਸ ਵੀ ਹੁੰਦੇ ਆ, ਕਹਿੰਦੇ ਵੀ ਯਾਰ ਅਸੀਂ ਤਾਂ ਫਸ ਗਏ। ਤੇ ਉਹਦੇ ਵਿੱਚ ਨਾ ਵੇਚਣ ਵਾਲੇ ਦਾ ਕਸੂਰ ਹੁੰਦਾ ਆ ਤੇ ਨਾ ਹੈਗਾ ਆ ਖਰੀਦਣ ਵਾਲੇ ਦਾ ਕਸੂਰ। ਕਸੂਰ ਕਿਹਦਾ ਆ? ਕਸੂਰ ਹੈਗਾ ਸਿਸਟਮ ਦਾ। ਤਾਂ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਵੀ ਕਿ ਜ਼ਰੂਰ ਜਿਹੜਾ ਆ ਇਹ ਪ੍ਰਾਵਧਾਨ ਲੈ ਆਓ ਕਿ 2025 ਦੇ ਵਿੱਚ ਵੀ ਅਗਰ ਕਿਸੇ ਪਲਾਟ ਦੀ ਜਿਹੜੀ NOC ਕੋਈ ਲੈਣਾ ਚਾਹਵੇ, ਜਿਹੜਾ ਮਾਲਕ 2025 ਦੇ ਵਿੱਚ ਵੀ ਬਣਿਆ, ਤਾਂ ਉਹ ਲੈ ਸਕੇ, ਜਾਂ ਫਿਰ NOC ਬਿਲਕੁਲ ਟੋਟਲੀ ਬੰਦ ਕਰ ਦਿਓ। ਜਿੱਦਾਂ ਤੁਸੀਂ ਰਜਿਸਟਰੀਆਂ ਦੀ ਵਾਰ ਨੂੰ ਕਹਿ ਦਿੱਤਾ ਸੀਗਾ ਕਿ NOC ਦੀ ਲੋੜ ਨਹੀਂ ਹੈ, ਉਸ ਤੋਂ ਬਾਅਦ ਫਿਰ ਉਹ ਹਾਈ ਕੋਰਟ ਦਾ ਜਾਂ ਮਤਲਬ ਉਹਦੇ ਵਿੱਚ ਚਲਾ ਗਿਆ, ਤਾਂ ਫਿਰ ਹੁਣ ਦੁਬਾਰਾ ਫਿਰ NOC ਦੀ ਲੋੜ ਪੈ ਗਈ ਆ। ਇਹਦੇ ਨਾਲੋਂ ਚੰਗਾ ਆ ਕਿ ਤੁਸੀਂ NOCਆਂ ਇਹ ਕਹਿ ਦਿਓ ਵੀ NOC ਤੁਸੀਂ ਆਰਾਮ ਦੇ ਨਾਲ ਕਰਵਾ ਸਕਦੇ ਆ, ਹਰੇਕ ਪਲਾਟ ਦੀ NOC ਹੋ ਸਕਦੀ ਆ, ਜਾਂ ਫਿਰ NOC ਬਿਲਕੁਲ ਹੀ ਬੰਦ ਕਰ ਦਿਓ ਵੀ ਜੇ ਰਜਿਸਟਰੀ NOC ਤੋਂ ਬਗੈਰ ਹੁੰਦੀ ਹੈ ਤਾਂ ਉਹਦਾ ਜਿਹੜਾ ਆ ਨਕਸ਼ਾ ਵੀ NOC ਤੋਂ ਬਗੈਰ ਪਾਸ ਹੋਵੇ, ਤਾਂ ਕਿ ਜਿਹੜੇ ਕੋਈ ਬੰਦੇ ਆਪਣੀ ਦਿਨ ਰਾਤ ਦਾ ਇੱਕ ਸੁਪਨਾ ਹੁੰਦਾ ਮਕਾਨ ਬਣਾਉਣ ਦਾ, ਤਾਂ ਉਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਅੜਿੱਕਾ ਨਾ ਬਣੇ। ਦੇਖੋ, ਇੱਕ ਮਕਾਨ ਬਣਾਉਣ ਦੇ ਨਾਲ ਇੱਕ ਮਜ਼ਦੂਰ ਤੋਂ ਲੈ ਕੇ ਤੇ ਇੱਕ ਇੰਟੀਰੀਅਰ ਡਿਜ਼ਾਈਨਰ ਤੱਕ ਹਰ ਇੱਕ ਬੰਦਾ ਜੁੜਿਆ ਆ। ਜਿਸ ਬੰਦੇ ਦਾ ਮਕਾਨ ਬਣਦਾ ਤਾਂ ਬਹੁਤ ਸਾਰੇ ਬੰਦਿਆਂ ਨੂੰ ਰੋਜੀ ਰੋਟੀ ਮਿਲਦੀ ਹੈ। ਜਦੋਂ NOCਆਂ ਕਰਕੇ ਉਹ ਨਕਸ਼ੇ ਪਾਸ ਨਹੀਂ ਹੁੰਦੇ ਤਾਂ ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਜਿਹੜਾ ਆ ਬਹੁਤ ਸਾਰੇ ਪਰਿਵਾਰਾਂ ਨੂੰ ਕਰਨਾ ਪੈਂਦਾ। ਬਹੁਤ ਬਹੁਤ ਰੁਜ਼ਗਾਰ ਜੁੜਿਆ ਹੋਇਆ ਇਸ ਚੀਜ਼ ਦੇ ਨਾਲ। ਤਾਂ ਇਸ ਕਰਕੇ ਮੇਰਾ ਸੁਝਾਅ ਵੀ ਆ, ਸ਼ਿਕਾਇਤ ਵੀ ਆ ਸਰਕਾਰ ਨੂੰ ਕਿ NOCਆਂ ਜਿਹੜੀਆਂ ਆ ਉਹ ਖੋਲ੍ਹੀਆਂ ਜਾਣ। ਇਹ ਇੱਕ ਬਹੁਤ ਵੱਡਾ ਜਿਹੜਾ ਆ ਇਹ ਮੁੱਦਾ ਆ। ਤੁਸੀਂ ਸਾਰੇ ਜਾਣੇ ਕੀ ਸੋਚਦੇ ਹੋ, ਕਿਹਦੇ ਕਿਹਦੇ ਨਾਲ ਇਦਾਂ ਹੋਇਆ ਕਿ ਜਦੋਂ NOC ਦੀ ਲੋੜ ਪਈ ਤਾਂ ਉਹਨੂੰ NOC ਨਹੀਂ ਮਿਲੀ? ਤੇ ਜਾਂ NOC ਤੋਂ ਬਗੈਰ ਖਰੀਦ ਲਿਆ ਪਲਾਟ ਤੇ ਹੁਣ ਉਹਨੂੰ ਨਕਸ਼ਾ ਪਾਸ ਕਰਾਉਣਾ ਤਾਂ NOC ਲੋੜ ਪੈ ਰਹੀ ਹੈ। ਬਹੁਤ ਸਾਰੇ ਕਿਹੜੇ ਕਿਹੜੇ ਬੰਦਿਆਂ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਨੈਗੇਟਿਵਿਟੀ ਵੱਲ ਨਾ ਜਾਈਏ, ਆਪਾਂ ਪੋਜ਼ਿਟਿਵਿਟੀ ਵੱਲ ਜਾ ਕੇ ਆਪਾਂ ਕਿਸੇ ਤਰ੍ਹਾਂ ਇਸ ਜਿਹੜਾ ਮਸਲੇ ਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਈਏ ਤੇ ਇਹ ਜਿਹੜਾ ਆ ਮਸਲਾ ਜਲਦੀ ਤੋਂ ਜਲਦੀ ਜਿਹੜਾ ਹੱਲ ਹੋਵੇ, ਤਾਂ ਕਿ ਜਿਹੜੇ ਪ੍ਰਾਪਰਟੀ ਡੀਲਰ ਹੋ ਗਏ ਉਹ ਸੌਖੇ ਹੋਣ ਵੇਚਣ ਔਰ ਖਰੀਦਣ ਵਾਸਤੇ, ਲੋਕ ਵੀ ਜਿਹੜੇ ਸੌਖੇ ਹੋਣ ਤਾਂ ਕਿ ਉਹ ਆਸਾਨੀ ਦੇ ਨਾਲ ਜਿਹੜਾ ਆ ਪਲਾਟ ਲੈ ਸਕਣ, ਮਕਾਨ ਬਣਾ ਸਕਣ। ਤਾਂ ਇਹ ਜਿਹੜਾ ਮੁੱਦਾ ਅੱਜ ਦਾ ਅਸੀਂ ਸ਼ੁਰੂ ਕੀਤਾ, ਮੈਂ ਆਪਣੇ ਹੁਣ ਪੇਜ ਦੇ ਉੱਤੇ ਕੋਈ ਨਾ ਕੋਈ ਜਿਹੜੇ ਮੁੱਦੇ ਆਪਾਂ ਛੇੜਿਆ ਕਰਾਂਗੇ, ਜਿਹਦੇ ਵਿੱਚ ਆਪਾਂ ਤੁਸੀਂ ਵੀ ਮੈਨੂੰ ਸੁਝਾਅ ਦਿਓ ਤੇ ਜੇ ਤੁਸੀਂ ਕਹੋ ਤਾਂ ਆਪਾਂ ਲਾਈਵ ਵੀ ਇਸ ਤਰ੍ਹਾਂ ਦੀਆਂ ਕੁਝ ਜਿਹੜੀਆਂ ਆ ਉਹ ਡਿਬੇਟਸ ਆਪਾਂ ਆਪਸ ਦੇ ਵਿੱਚ ਕਰ ਸਕਦੇ ਹਾਂ, ਗੱਲਾਂ ਬਾਤਾਂ ਕਰ ਸਕਦੇ ਹਾਂ। ਬਸ ਬੀ ਪੋਜ਼ਿਟਿਵ, ਹਮੇਸ਼ਾ ਪੋਜ਼ਿਟਿਵ ਰਹਿ ਕੇ, ਤਾਂ ਕਿ ਆਪਾਂ ਕੋਈ ਮਸਲਾ ਜਿਹੜਾ ਆ ਉਹ ਬਿਨਾਂ, ਜਿੱਦਾਂ ਕਹਿੰਦੇ ਹੁੰਦੇ ਆ ਕਿ ਬਿਨਾਂ ਕਿਸੇ ਸ਼ੋਰ ਸ਼ਰਾਬੇ ਤੋਂ ਅਗਰ ਕੋਈ ਮਸਲੇ ਦਾ ਹੱਲ ਹੁੰਦਾ ਆ ਤਾਂ ਹੱਲ ਕਰਨਾ ਚਾਹੀਦਾ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਾਂ NOC ਜਿਹੜੀ ਹੈ ਪਲਾਟਾਂ ਦੀ ਜਾਂ ਮਕਾਨਾਂ ਦੀ ਜਿਹੜੀ ਨਹੀਂ ਹੋ ਰਹੀ, ਉਹਦੇ ਬਾਰੇ ਜਿਹੜਾ ਆ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਦਿੱਕਤ ਹੈ ਇਹ। ਤੇ ਸ਼ਹਿਰ ਦੀਆਂ ਜਿਹੜੀਆਂ ਕਲੋਨੀਆਂ ਨੇ, ਜੇ ਅਨਆਥੋਰਾਈਜ਼ਡ ਕਲੋਨੀਆਂ ਨੇ, ਅਗਰ ਕੋਈ ਬੰਦਾ ਲੈਣਾ ਚਾਹੁੰਦਾ ਆ ਆਪਣੇ ਪਲਾਟ ਦੀ NOC ਤਾਂ ਆਸਾਨੀ ਦੇ ਨਾਲ ਉਹ ਮਿਲ ਸਕੇ। ਤੇ ਜਿਹੜੇ ਨਵੇਂ ਪਲਾਟ ਕੋਈ ਕੱਟਦਾ ਹੈਗਾ ਆ ਤੇ ਉਹਨਾਂ ਦੇ ਉੱਤੇ ਜਿਹੜਾ ਆ ਉਹ ਬਕਾਇਦਾ NOC ਦਾ ਜਿਹੜਾ ਪ੍ਰਾਵਧਾਨ ਆ ਉਹ ਲਾਗੂ ਕੀਤਾ ਜਾਵੇ, ਤੇ ਤਾਂ ਕਿ ਜਿਹੜੇ ਆਮ ਲੋਕ ਆ ਉਹ ਆਪਣੀ ਜਿਹੜੀ ਖੂਨ ਪਸੀਨੇ ਦੀ ਕਮਾਈ ਆ ਉਹ ਉਹਨਾਂ ਦੀ ਖਰਾਬ ਨਾ ਹੋਵੇ, ਕਿਉਂਕਿ ਜਿੱਦਾਂ ਜਿੱਦਾਂ ਟਾਈਮ ਲੰਘਦਾ ਆ ਉੱਦਾਂ ਉੱਦਾਂ ਮਟੀਰੀਅਲ ਮਹਿੰਗਾ ਹੋ ਜਾਂਦਾ ਆ, ਤਾਂ ਜਿਹੜਾ ਬੰਦੇ ਨੇ ਸੋਚਿਆ ਹੁੰਦਾ ਜਿਹੜੀ ਚੀਜ਼, ਉਹ ਤੋਂ ਕਿਤੇ ਗੁਣਾ ਜ਼ਿਆਦਾ ਜਿਹੜਾ ਆ ਉਹ ਮਟੀਰੀਅਲ ਮਹਿੰਗਾ ਹੋ ਜਾਂਦਾ, ਫਿਰ ਉਹਨੂੰ ਬਣਾਉਣ ਦੇ ਵਿੱਚ ਵੀ ਉਹ ਅਸਮਰਥ ਹੋ ਜਾਂਦਾ। ਤੇ ਜ਼ਰੂਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਦੱਸਿਓ ਮੈਨੂੰ ਵੀਡੀਓ ਕਿੱਦਾਂ ਲੱਗੀ ਤੁਹਾਨੂੰ, ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟਸ ਕਰੋ, ਲਾਈਕ ਕਰੋ, ਤੇ ਆਪਾਂ ਹੁਣ ਇਦਾਂ ਦੇ ਜਿਹੜੇ ਆ ਜ਼ਰੂਰ ਮਸਲੇ ਜਿਹੜੇ ਆ ਉਹ ਤੁਹਾਡੇ ਨਾਲ ਚੁੱਕਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ।